provincial ਸਰਕਾਰ ਵੱਲੋਂ ਹਾਇਰ ਕੀਤੀ ਗਈ ਕੰਸਲਟਿੰਗ ਫਰਮ ਏਕੌਮ ਨੇ ਆਪਣੀ Green Line LRT project ਨੂੰ ਲੈ ਕੇ ਰਿਵਾਈਜ਼ ਤੇ ਨਵੀਂ ਪ੍ਰਪੋਜ਼ਲ ਜਿਹੜੀ ਹੈ ਉਹ ਸ਼ੇਅਰ ਕਰ ਦਿੱਤੀ ਹੈ। provincial ਸਰਕਾਰ ਨੇ ਇਸ ਸੰਬੰਧ ਦੇ ਵਿੱਚ ਪਿਛਲੇ ਹਫਤੇ ਪ੍ਰੈਸ ਰਿਲੀਜ਼ ਵੀ ਜਾਰੀ ਕੀਤਾ ਤੇ ਬਿਆਨ ਵੀ ਦਿੱਤੇ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅਸੀਂ ਇਹ ਰਿਪੋਰਟ ਜੋ ਹੈ ਸਿਟੀ ਆਫ ਕੈਲਗਰੀ ਦੇ ਕਾਉਂਸਲ ਨਾਲ ਸ਼ੇਅਰ ਕਰਾਂਗੇ। ਅੱਜ ਮੇਅਰ ਜੋਤੀ ਗੌਂਡਕ ਅਤੇ ਨਾਲ ਉਹਨਾਂ ਦੇ ਕਾਉਂਸਲ ਦੇ ਸਾਥੀਆਂ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਨੋ ਡਾਊਟ ਕਿ provincial ਸਰਕਾਰ ਨੇ ਸਾਡੇ ਨਾਲ ਰਿਪੋਰਟ ਸ਼ੇਅਰ ਕੀਤੀ ਹੈ, ਪਰ ਉਸ ਨੂੰ ਕੌਨਫੀਡੈਂਸ਼ੀਅਲ ਰੱਖਣ ਬਾਰੇ ਵੀ ਆਖਿਆ ਗਿਆ ਹੈ। ਇਸ ਕਰਕੇ ਉਹ ਕੈਲਗੇਰੀਅਨਸ ਦੇ ਨਾਲ ਟਰਾਂਸਪੇਰੈਂਟ ਤਰੀਕੇ ਨਾਲ ਸਾਰੀ ਜਾਣਕਾਰੀ, ਜੋ ਕੁਝ ਵੀ ਰਿਪੋਰਟ ਦੇ ਵਿੱਚ ਹੈ, ਉਹ ਸਾਂਝੀ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਮੇਅਰ ਨੇ ਕਿਹਾ ਕਿ ਉਹ ਬਹੁਤ ਜ਼ਿਆਦਾ ਡਿਸਅਪੁਆਇੰਟਡ ਨੇ ਜਿਸ ਤਰੀਕੇ ਨਾਲ ਇਹ ਸਾਰਾ ਪ੍ਰੋਸੈਸ ਨਾਲ ਡੀਲ ਕੀਤਾ ਜਾ ਰਿਹਾ ਹੈ। ਇਸ ਮੌਕੇ ਰੈਡ FM ਨੇ ਮੇਅਰ ਜੋਤੀ ਗੌਂਡਕ ਨਾਲ ਗੱਲਬਾਤ ਕੀਤੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖਿਆ ਹੈਗਾ ਜੀ, because Friday ਸਾਨੂੰ ਗ੍ਰੀਨ ਲਾਈਨ ਬਾਰੇ ਥੋੜੀ ਜਿਹੀ ਹੋਰ ਇਨਫੋਰਮੇਸ਼ਨ ਆਈ ਹੈ ਪ੍ਰੋਵਿੰਸ ਤੋਂ। ਉਹਨਾਂ ਨਾਲ ਸਵੇਰ 7 ਵਜੇ ਅਸੀਂ ਮੀਟਿੰਗ ਰੱਖੀ ਸੀ ਤੇ ਸਾਨੂੰ ਡੀਟੇਲਸ ਦਿੱਤੀਆਂ ਸੀਗੀਆਂ, ਪਰ ਜਿਹੜੀ ਰਿਪੋਰਟ ਕੰਸਲਟੈਂਟ ਨੇ ਬਣਾਈ ਹੈਗੀ ਹੈ, ਉਹ ਨਹੀਂ ਸੀ ਦਿੱਤੀ। ਉਹ ਰਿਪੋਰਟ ਸਾਨੂੰ ਰਾਤ ਨੂੰ 10 ਵਜੇ ਪਹੁੰਚੀ ਫਰਾਈਡੇ। ਉਦੋਂ ਪਹਿਲਾਂ provincial government ਨੇ ਆਪਦੀ ਮੀਡੀਆ ਸਟੇਟਮੈਂਟ ਇਸ਼ੂ ਕਰ ਦਿੱਤੀ ਸੀਗੀ ਵੀ ਇਸ ਅਲਾਈਨਮੈਂਟ ਦੇ ਨਾਲ ਕਾਫੀ ਪੈਸੇ ਸੇਵ ਹੋਣਗੇ, ਲਾਈਨ ਐਕਸਟੈਂਡ ਹੋਊਗੀ, ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੀ ਕੀਤੀ ਵੀ ਇਹ ਚੀਜ਼ ਰਿਲੀਜ਼ ਕਰਨੀ ਹੈਗੀ ਹੈ। ਸੋ ਡਿਸਅਪੋਇੰਟਮੈਂਟ ਬਹੁਤ ਹੈਗੀ ਹੈ ਸਾਨੂੰ ਵੀ ਜਿਹੜੀ ਰਿਪੋਰਟ ਸਾਨੂੰ ਦਿੱਤੀ ਹੈ, ਉਹਦੇ ਤੇ ਕੌਨਫੀਡੈਂਸ਼ੀਅਲ ਲਿਖਿਆ ਹੋਇਆ, ਅਸੀਂ ਪਬਲਿਕਲੀ ਸ਼ੇਅਰ ਨਹੀਂ ਕਰ ਸਕਦੇ। ਸੋ ਕੁਐਸਚਨਸ ਜਿਹੜੀਆਂ ਪੁੱਛੀਆਂ ਜਾ ਰਹੀਆਂ ਹੈਗੀਆਂ, ਅਸੀਂ ਤੁਹਾਡੇ ਨਾਲ ਉਸ ਚੀਜ਼ ਬਾਰੇ ਗੱਲਬਾਤ ਕਰ ਨਹੀਂ ਸਕਦੇ। ਅਸੀਂ ਚਾਹੁੰਦੇ ਹਾਂ ਵੀ provincial government ਕਹਿ ਦੇ ਵੀ ਇਹ ਰਿਪੋਰਟ ਨਹੀਂ ਕੌਨਫੀਡੈਂਸ਼ੀਅਲ, ਵੀ ਤੁਹਾਨੂੰ ਸਭ ਨੂੰ ਪਤਾ ਲੱਗ ਜੇ ਵੀ ਉਹ ਕੀ ਪ੍ਰਪੋਜ਼ ਕਰ ਰਹੇ ਹੈਗੇ ਅਲਾਈਨਮੈਂਟ ਵਾਸਤੇ। ਜੁਲਾਈ ਦੇ ਐਂਡ ਤੇ ਸਾਨੂੰ ਚਿੱਠੀ ਸੀਗੀ ਹੱਥ ਦੇ ਵਿੱਚ ਦੋਨੇ ਗਵਰਨਮੈਂਟਸ ਤੋਂ, ਦੂਸਰੀਆਂ ਗਵਰਨਮੈਂਟਸ ਤੋਂ, ਵੀ ਅਸੀਂ ਐਗਰੀ ਕਰਦੇ ਹੈਗੇ ਹਾਂ ਤੁਹਾਡੀ ਅਲਾਈਨਮੈਂਟ ਦੇ ਨਾਲ। ਤੇ ਫਿਰ ਮਹੀਨੇ ਕੁ ਬਾਅਦ provincial government ਨੇ ਸਪਟੈਂਬਰ 3 ਨੂੰ ਕਹਿਤਾ ਵੀ ਅਸੀਂ ਨਹੀਂ ਐਗਰੀ ਕਰਦੇ, ਸਾਡੇ ਪੈਸੇ ਇਸ ਪ੍ਰੋਜੈਕਟ ਵਿੱਚੋਂ ਅਸੀਂ ਕੱਢ ਦੇਣੇ ਹੈਗੇ। 2 ਹਫ਼ਤਿਆਂ ਵਾਸਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਪ੍ਰੀਮੀਅਰ ਨਾਲ ਤੇ ਮਿਨਿਸਟਰ ਨਾਲ, ਵੀ ਪਲੀਜ਼ ਤੁਸੀਂ ਮੁੜ ਕੇ ਆ ਜਾਓ, ਸਾਨੂੰ ਦੱਸ ਦਿਓ ਵੀ ਕਿਹੜੀ ਚੀਜ਼ ਨਾਲ ਤੁਸੀਂ ਐਗਰੀ ਨਹੀਂ ਕਰਦੇ, ਇਹ ਪ੍ਰੋਜੈਕਟ ਬਹੁਤ ਜ਼ਰੂਰੀ ਹੈਗਾ ਕੈਲਗੇਰੀਅਨਸ ਵਾਸਤੇ, ਆਪਾਂ ਗੱਲਬਾਤ ਕਰੀਏ। 2 ਹਫ਼ਤਿਆਂ ਬਾਅਦ ਉਹਨਾਂ ਨੇ ਫਾਈਨਲੀ ਕਹਿਤਾ ਵੀ ਹਾਂਜੀ, ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਉਦੋਂ ਇਹ ਵੀ ਕਹਿਤਾ ਸੀਗਾ ਵੀ ਅਸੀਂ ਕੰਸਲਟੈਂਟ ਨੂੰ ਹਾਇਰ ਕੀਤਾ, ਏਕੌਮ ਨੂੰ, ਉਹ ਰਿਪੋਰਟ ਦੇਣਗੇ ਸਾਨੂੰ ਜਿੱਥੇ ਕੋਈ ਟਨਲਸ ਨਹੀਂ ਹੋਣਗੇ, ਸਾਰਾ ਕੁਝ ਜਾਂ ਤਾਂ ਸੜਕ ਤੇ ਹੋਊਗਾ ਜਾਂ ਉੱਚਾ ਕੀਤਾ ਹੋਇਆ ਹੋਊਗਾ। ਸੋ ਸਾਨੂੰ 3 ਮਹੀਨੇ ਹੋ ਗਏ ਉਸ ਰਿਪੋਰਟ ਵਾਸਤੇ ਵੇਟ ਕਰਦਿਆਂ ਨੂੰ। ਉਹ ਰਿਪੋਰਟ ਪ੍ਰੋਵਿੰਸ ਨੂੰ ਪਹੁੰਚ ਗਈ ਸੀ ਜੀ ਦਸੰਬਰ 2 ਤਰੀਕ ਨੂੰ। ਸਾਨੂੰ 13 ਤਰੀਕ ਤੱਕ ਕੁਝ ਨਹੀਂ ਪਤਾ ਲੱਗਿਆ। ਸੋ ਡਿਸਅਪੋਇੰਟਮੈਂਟ ਤਾਂ ਕਾਫੀ ਹੋਈ ਹੈ। ਜਦੋਂ ਪਾਰਟਨਰਸ਼ਿਪ ਸਟ੍ਰਾਈਕ ਕਰੀਦੀ ਹੈ ਤੇ ਇਨਫੋਰਮੇਸ਼ਨ ਤੁਹਾਨੂੰ ਘੱਟ ਮਿਲਦੀ ਹੈ, ਤੇ ਫਿਰ ਤੁਸੀਂ ਪਬਲਿਕ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ। ਦੇਖੋ ਜੀ, ਜਿਹੜੀ ਪਹਿਲੀ ਗ੍ਰੀਨ ਲਾਈਨ ਸੀਗੀ, ਉਹਦੀ ਸਾਰੀ ਜ਼ਿੰਮੇਵਾਰੀ ਸਾਡੇ ਤੇ ਸੀ, ਸ਼ਹਿਰ ਤੇ। ਅਸੀਂ ਪ੍ਰਾਇਮਰੀ ਪਾਰਟਨਰ ਸੀਗੇ, ਲੀਡਿੰਗ ਪਾਰਟਨਰ ਸੀਗੇ। ਸੋ ਸਾਰੀ ਜਿਹੜੀ ਫਾਈਨੈਂਸ਼ੀਅਲ ਰਿਸਕ ਸੀਗੀ, ਪੈਸੇ ਜਿਹੜੇ ਬੋਰੋ ਕਰਨ ਵਾਲੇ ਸੀਗੇ, ਜੋ ਕੁਝ ਵੀ ਸੀਗਾ, ਰਿਸਕ ਸਾਡੇ ਤੇ ਸੀ ਤੇ ਅਸੀਂ ਉਹ ਰਿਸਕ ਐਕਸੈਪਟ ਕਰ ਲਈ ਸੀ।
ਪਰ ਹੁਣ ਇਹਨਾਂ ਨੇ ਪ੍ਰੋਜੈਕਟ ਬਦਲ ਦਿੱਤਾ, ਅਲਾਈਨਮੈਂਟ ਹੁਣ ਪ੍ਰੋਵਿੰਸ ਦੀ ਹੈਗੀ ਹੈ, ਸਾਡੀ ਨਹੀਂ। ਸੋ ਅਸੀਂ ਇਹ ਕਿਹਾ ਹੈਗਾ ਵੀ ਦੂਜੇ ਪ੍ਰੋਵਿੰਸਸ ਵਿੱਚ provincial ਟ੍ਰਾਂਜ਼ਿਟ ਅਥਾਰਟੀ ਹੁੰਦੀ ਹੈ, ਉਹ ਸਾਰਾ ਕੁਝ ਮੈਨੇਜ ਕਰਦੀ ਹੈ, ਰਿਸਕ ਨੂੰ ਮੈਨੇਜ ਕਰਦੀ ਹੈ, ਡਿਲੀਵਰੀ ਨੂੰ ਮੈਨੇਜ ਕਰਦੀ ਹੈ। ਹੁਣ ਤਾਂ ਸਾਨੂੰ ਇਹ ਲੱਗਦਾ ਵੀ ਤੁਸੀਂ ਇਹ ਚੀਜ਼ ਚਾਹੁੰਦੇ ਆ, ਪਰ ਇਸ ਚੀਜ਼ ਦਾ ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਸੋ ਜਿੱਥੋਂ ਤੱਕ ਸ਼ਹਿਰ ਦਾ ਕੰਮ ਹੈਗਾ, ਸਾਡੇ ਕੋਲ ਇਹੋ ਜਿਹੇ ਪੈਸੇ ਹੈ ਨਹੀਂ ਗੇ ਇਹੋ ਜਿਹੇ ਪ੍ਰੋਜੈਕਟ ਨੂੰ ਬੈਕ ਕਰਨ ਵਾਸਤੇ। ਸੋ ਪਹਿਲੀ ਗੱਲ ਤਾਂ ਪ੍ਰੋਵਿੰਸ ਨੂੰ ਇਹ ਕਹਿਣੀ ਪਊਗੀ ਵੀ ਜ਼ਿੰਮੇਵਾਰੀ ਸਾਡੀ ਹੈ। ਦੇਖੋ ਜੀ, ਨਾਰਥ ਈਸਟ ਤੱਕ ਟ੍ਰੇਨ ਲਾਈਨ ਚੱਲਦੀ ਹੈਗੀ ਹੈ ਤੇ ਆਪਾਂ ਨੂੰ ਪਤਾ ਵੀ ਆਪਾਂ ਕਿੰਨੀ ਯੂਜ਼ ਕਰਦੇ ਹੈਗੇ ਆ। ਜਿਹੜਾ ਨਾਰਥ ਸੈਂਟਰਲ ਕੈਲਗਰੀ ਹੈਗਾ, ਵਿਚਾਲੜਾ ਸੈਕਸ਼ਨ ਨਾਰਥ ਦੇ ਵਿੱਚ, ਉੱਥੇ ਟ੍ਰੇਨ ਹੈ ਨਹੀਂ ਗੀ। ਪ੍ਰੋਮਿਸ ਤਾਂ ਕੀਤਾ ਹੋਇਆ ਹੈਗਾ, ਇੰਨੇ ਸਾਲ ਹੋ ਗਏ, ਪਰ ਹਜੇ ਕੁਝ ਡਿਲੀਵਰ ਨਹੀਂ ਕੀਤਾ। ਨਾਰਥ ਦੀ ਰਾਈਡਰਸ਼ਿਪ ਹੋਰ ਸਾਰੇ ਥਾਵਾਂ ਨਾਲੋਂ ਵੱਧ ਹੈ। ਸੋ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਕਦੇ ਸੱਚ ਹੋਵੇ ਇਹ ਗੱਲ ਵੀ ਨਾਰਥ ਵੈਸਟ ਰਾਈਡਰਸ਼ਿਪ ਹੈ ਨਹੀਂ ਗੀ ਤੇ ਉਹਨਾਂ ਨੂੰ ਵੇਟ ਕਰਨਾ ਚਾਹੀਦਾ ਹੈਗਾ। ਮੈਂ ਜਦੋਂ ਪਹਿਲਾਂ ਇਲੈਕਟ ਹੋਈ ਹਾਂ 2017 ਵਿੱਚ, ਮੈਂ ਉਦੋਂ ਆਉਣ ਸਾਰ ਕਿਹਾ ਸੀਗਾ ਵੀ ਇਹ ਗਲਤੀ ਹੈਗੀ ਹੈ ਕਾਉਂਸਲ ਦੀ, ਇਹ ਸਾਊਥ ਨੂੰ ਨਹੀਂ ਜਾਣੀ ਚਾਹੀਦੀ, ਇਹ ਨਾਰਥ ਨੂੰ ਜਾਣੀ ਚਾਹੀਦੀ ਹੈਗੀ ਹੈ। ਪਰ ਉਹ ਮੈਂ ਉਦੋਂ ਜਿੱਤ ਨਹੀਂ ਸੀ ਸਕਦੀ because decision already ਬਣ ਗਈ ਸੀਗੀ। ਪਰ ਹੁਣ ਜਿਹੜਾ ਪ੍ਰਪੋਜ਼ਲ ਹੈਗਾ, ਜਿਹੜਾ ਓ ਕਲੇਅਰ ਤੱਕਰ ਵੀ ਨਹੀਂ ਜਾਂਦਾ, ਸੋ ਆਪਾਂ ਉੱਥੋਂ ਤੱਕ ਪਹੁੰਚ ਕੇ ਬ੍ਰਿਜ ਵੀ ਨਹੀਂ ਬਣਾ ਸਕਦੇ, ਤਾਂ ਬਹੁਤ ਡਿਸਅਪੌਇੰਟਿੰਗ ਗੱਲ ਹੈ ਨਾਰਥ ਕੈਲਗਰੀ ਵਾਸਤੇ। ਜਿਹੜੀ ਫੰਡਿੰਗ ਫੈਡਰਲ ਸਰਕਾਰ ਨੇ ਪ੍ਰੋਮਿਸ ਕੀਤੀ ਸੀਗੀ, ਉਹ ਮਾਰਚ 31 ਨੂੰ ਐਕਸਪਾਇਰ ਹੋ ਜਾਣੀ ਹੈ। ਸੋ ਸਾਨੂੰ ਜੋ ਡਿਸੀਜਨਸ ਅਸੀਂ ਲੈਣੀਆਂ ਹੈਗੀਆਂ ਇਕੱਠੇ ਤਿੰਨੇ ਗਵਰਨਮੈਂਟਸ ਨੇ, ਮਾਰਚ 31 ਤੋਂ ਪਹਿਲਾਂ ਲੈਣੀਆਂ ਪੈਣਗੀਆਂ। ਦੇਖੋ ਜੀ, ਗ੍ਰੀਨ ਲਾਈਨ ਪ੍ਰੋਜੈਕਟ ਬਹੁਤ ਜ਼ਰੂਰੀ ਹੈਗਾ ਸਾਡੇ ਸ਼ਹਿਰ ਵਿੱਚ। ਸਾਨੂੰ ਪਤਾ ਹੈਗਾ ਵੀ ਜਿਹੜੇ ਨਾਰਥ ਤੇ ਸਾਊਥ ਦੇ ਰੈਜ਼ੀਡੈਂਟਸ ਹੈਗੇ ਆ, they deserve a proper train line, ਤੇ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈਗੀ ਹੈ ਪ੍ਰੋਵਿੰਸ ਨਾਲ ਰਲ ਕੇ ਇਸ ਪ੍ਰੋਜੈਕਟ ਨੂੰ ਅਲਾਈਵ ਰੱਖਣ ਵਾਸਤੇ। ਪਰ ਹੁਣ ਮੈਂ ਤੁਹਾਡੇ ਨਾਲ ਹਜੇ ਡੀਟੇਲਸ ਨਹੀਂ ਸ਼ੇਅਰ ਕਰ ਸਕਦੀ ਕਿ ਉਹਨਾਂ ਨੇ ਕੌਨਫੀਡੈਂਸ਼ੀਅਲ ਰਿਪੋਰਟ ਇਸ਼ੂ ਕੀਤੀ ਹੈ। ਸੋ ਮੈਂ ਚਾਹੁੰਦੀ ਹਾਂ ਕੱਲ੍ਹ ਤੱਕ ਉਹ ਸਾਨੂੰ ਕਹਿ ਦੇਣ ਵੀ ਇਸ ਰਿਪੋਰਟ ਨੂੰ ਅਸੀਂ ਪਬਲਿਕ ਬਣਾ ਦਾਂਗੇ, ਫਿਰ ਕੱਲ੍ਹ ਕਾਉਂਸਲ ਵਿੱਚ ਅਸੀਂ ਅੱਛੀ ਤਰ੍ਹਾਂ ਕੈਲਗੇਰੀਅਨਸ ਨੂੰ ਸਮਝਾ ਸਕਦੇ ਹਾਂ ਕੀ ਪ੍ਰਪੋਜ਼ ਹੋਇਆ ਹੈ।
Red FM news ਦੇ ਲਈ ਮੈਂ Shubh Karman Singh Dhaliwal.